ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਆਫੀਸ਼ੀਅਲ ਮੰਗੜ ਤੇ ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਏ ਕਰੇ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਬੱਚੀ ਦੀ ਸੱਚੀ ਹਾੜ ਬੀਤੀ ਇੱਕ ਸੱਚੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ ਜਿਸ ਲੜਕੀ ਦੀਆਂ ਅੱਖਾਂ ਦੀ ਰੌਸ਼ਨੀ ਨਹੀਂ ਸੀ ਤੇ ਜਦੋਂ ਉਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਤੇ ਜਾਂਦੀ ਹੈ ਕੀ ਚਮਤਕਾਰ ਹੁੰਦਾ ਉਸ ਦੀਆਂ ਅੱਖਾਂ ਦੀ ਰੋਸ਼ਨੀ ਕਿਵੇਂ ਵਾਪਸ ਆਉਂਦੀ ਹੈ ਸੋ ਇਹ ਸੱਚੀ ਘਟਨਾ ਸੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਆ ਸੋ ਪੈਣ ਭਰਾਵਾਂ ਨੂੰ ਬੇਨਤੀ ਆ ਵੀਡੀਓ ਨੂੰ ਅੰਤ ਤੱਕ ਜਰੂਰ ਸੁਣਿਓ ਤੇ ਹੋਰ ਪੈਣ ਭਰਾਵਾਂ ਨਾਲ ਇਹ ਜਿਹੜੀ ਘਟਨਾ ਹੈ ਉਹ ਜਰੂਰ ਸਾਂਝੀ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ ਤਾਂ ਤਾਂ ਸ਼੍ਰੀ ਗੁਰੂ ਰਾਮਦਾਸ ਜੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜਰੂਰ ਲਗਵਾਉਣਾ ਅਕਸਰ ਕਹਿੰਦੇ ਹੁੰਦੇ ਆ ਕਿ ਸ਼ਰਧਾ ਲੈ ਕੇ ਚੱਲੀਏ ਵਿਸ਼ਵਾਸ ਲੈ ਕੇ ਚੱਲੀਏ ਤਾਂ ਬਹੁਤ ਕੁਝ ਮਿਲਦਾ ਹੈ ਗੁਰੂ ਜੀ ਦੇ ਦਰਬਾਰ ਤੋਂ ਬਹੁਤ ਹੀ ਝੋਲੀਆਂ ਭਰਦੀਆਂ ਤੁਸੀਂ ਆਪਣੇ ਮਨ 'ਚ ਇਹ ਫੁਰਨਾ ਲੈ ਕੇ ਜਾਇਓ ਕਿ ਮੈਂ ਗੁਰੂ ਰਾਮਦਾਸ ਪਾਸ਼ਾ ਜੀ ਦੇ ਦਰਸ਼ਨ ਕਰਨੇ ਆ। ਇਹ ਫੁਰਨਾ ਵਿਸ਼ਵਾਸ ਇਹ ਪਿਆਰ ਲੈ ਕੇ ਜਾਇਓ। ਗੁਰੂ ਮਾਲਕ ਜੀ ਏਡੀ ਬਖਸ਼ਿਸ਼ ਕਰਦੇ ਆ ਕਈ ਵਾਰ ਸਤਿਗੁਰੂ ਜੀ ਪਰਿਕਰਮਾ ਵਿੱਚ ਆ ਕੇ ਸਾਨੂੰ ਦਰਸ਼ਨ ਦੇ ਜਾਂਦੇ ਨੇ। ਗੱਲ ਹੁੰਦੀ ਹੈ ਭਰੋਸੇ ਦੀ। ਗੱਲ ਹੁੰਦੀ ਹੈ ਵਿਸ਼ਵਾਸ ਦੀ। ਗੁਰਬਾਣੀ ਕਹਿੰਦੀ ਏ ਬੈਠਾ ਸੋਡੀ ਪਾਸ਼ਾ ਬੈਠਾ ਸੀ ਨਹੀਂ ਭੋਲਿਆ ਅੱਜ ਵੀ ਬੈਠੇ ਨੇ ਉਹ ਆਪਣੀਆਂ ਅੱਖਾਂ 'ਚ ਕਮੀ ਹੋ ਸਕਦੀ ਆ ਆਪਣੀ ਵਿਸ਼ਵਾਸ 'ਚ ਕਮੀ ਹੋ ਸਕਦੀ ਆ ਪਰ ਅੱਜ ਵੀ ਜੇ ਆਪਾਂ ਵਿਸ਼ਵਾਸ ਲੈ ਕੀ ਜਾਈਏ ਤਾਂ ਤਨ ਤਨ ਸ਼ੀਰ ਗੁਰੂ ਰਾਮਦਾਸ ਜੀ ਸਾਨੂੰ ਅੱਜ ਵੀ ਦਰਸ਼ਨ ਦੇਣਗੇ ਇੱਕ ਨੌਜਵਾਨ ਬੱਚੀ ਆਪਣੇ ਪਿਓ ਦੇ ਨਾਲ ਦਰਬਾਰ ਸਾਈ ਪਹੁੰਚਦੀ ਏ ਉਸ ਦੀ ਕਾਫੀ ਸਮੇਂ ਤੋਂ ਅੱਖਾਂ ਦੀ ਰੋਸ਼ਨੀ ਨਹੀਂ ਹੁੰਦੀ ਉਹ ਕੁੜੀ ਗੁਰੂ ਰਾਮਦਾਸ ਪਾਸ਼ਾ ਜੀ ਦੇ ਦਰ ਤੇ ਪਹੁੰਚੀ ਇੱਕ ਉਮੀਦ ਲੈ ਕੇ ਕਿ ਦੁਨੀਆ ਦੇ ਸਾਰੇ ਡਾਕਟਰਾਂ ਕੋਲ ਮੈਂ ਜਾ ਆਈ ਸਾਰੇ ਕਹਿ ਗਏ ਕਿ ਅੱਖਾਂ ਦੀ ਰੋਸ਼ਨੀ ਵਾਪਸ ਨਹੀਂ ਆ ਸਕਦੀ ਪਰ ਉਹ ਲੜਕੀ ਦਾ ਕਹਿਣਾ ਸੀ ਕਿ ਮੈਨੂੰ ਤਨ ਤਨ ਸ਼੍ਰੀ ਗੁਰੂ ਰਾਮਦਾਸ ਜੀ ਤੇ ਬਹੁਤ ਹੀ ਭਰੋਸਾ ਹੈ ਕਿ ਜੋ ਦੁਨੀਆ ਦੇ ਡਾਕਟਰ ਕੁਝ ਨਹੀਂ ਕਰ ਸਕੇ ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਐਸੀ ਡਾਕਟਰ ਨੇ ਕਿਉਂਕਿ ਜਿਨ੍ਹਾਂ ਨੂੰ ਦੁਨੀਆ ਦੇ ਡਾਕਟਰ ਵੀ ਜਵਾਬ ਨਹੀਂ ਜਾਂਦੇ ਨਹੀਂ ਤਨ ਤਨ ਗੁਰੂ ਰਾਮਦਾਸ ਪਾਤਸ਼ਾਹ ਜੀ ਉਸ ਬਿਮਾਰੀ ਨੂੰ ਵੀ ਠੀਕ ਕਰ ਦਿੰਦੇ ਨੇ ਜਿੱਥੇ ਦੁਨੀਆ ਹੱਥ ਖੜੀ ਕਰਦੀ ਵੀ ਉੱਥੇ ਤਨ ਤਨ ਗੁਰੂ ਰਾਮਦਾਸ ਪਾਸ਼ਾ ਜੀ ਹੱਥ ਫੜ ਲੈਂਦੇ ਨੇ ਸੋ ਲੜਕੀ ਦਾ ਕਹਿਣਾ ਕਿ ਮੈਨੂੰ ਬਹੁਤ ਹੀ ਭਰੋਸਾ ਹੈ ਮੈਨੂੰ ਬਹੁਤ ਹੀ ਵਿਸ਼ਵਾਸ ਹੈ ਤੇ ਇਹ ਕਿਤੇ ਨਾ ਕਿਤੇ ਵਿਸ਼ਵਾਸ ਸਾਡਾ ਵੀ ਬਣਨਾ ਚਾਹੀਦਾ ਹੈ ਨੌਜਵਾਨ ਬੱਚੀ ਦਾ ਹੱਥ ਉਸ ਦੇ ਪਿਤਾ ਜੀ ਨੇ ਫੜਿਆ ਹੋਇਆ ਤੇ ਉਹ ਪਰਿਕਰਮਾ 'ਚ ਤੁਰੇ ਜਾ ਰਹੇ ਨੇ ਤੇ ਮੁਖ 'ਚ ਬੋਲਦੇ ਪਏ ਨੇ ਤਨ ਤਨ ਰਾਮਦਾਸ ਗੁਰੂ ਤਨ ਤਨ RAMDAS GURU ਇਹ ਲਫ਼ਜ਼ ਬੋਲਦੇ-ਬੋਲਦੇ ਸਤਿਗੁਰੂ ਜੀ ਦੀ ਉਪਮਾ ਕਰਦੇ-ਕਰਦੇ ਦੁੱਖ ਭੰਜਨੀ 베ਰੀ ਕੋਲ ਜਦੋਂ ਪਹੁੰਚਦੇ ਨੇ ਤਾਂ ਪਿਤਾ ਜੀ ਆਪਣੀ ਬੇਟੀ ਨੂੰ ਕਹਿੰਦੇ ਨੇ ਕਿ ਪੁੱਤਰ ਆਪਾਂ ਮੱਥਾ ਟੇਕਣਾ ਤੇ ਆਓ ਪੰਜ ਇਸ਼ਨਾਨਾ ਕਰ ਲਈਏ ਪਿਓ ਨੇ ਚੂਲਾ ਭਰ ਕੇ ਪਵਿੱਤਰ ਸਰੋਵਰ ਦਾ ਜੋ ਜਲ ਹੈ ਬੱਚੀ ਨੇ ਹੱਥ ਚਿਰ ਧਰਿਆ ਤੇ ਕਿਹਾ ਪੁੱਤਰ ਆਪਣੇ ਮੂੰਹ ਤੇ ਛਿੱਟੇ ਮਾਰ ਲੈ ਜਿਵੇਂ ਆਪਾਂ ਅਕਸਰ ਮਾਰਦੇ ਆਂ ਬੱਚੀ ਨੇ ਤਨ ਤਨ ਗੁਰੂ ਰਾਮਦਾਸ ਜੀ ਕਹਿ ਕੇ ਇੱਕ ਛੋਟੀ ਜਈ ਅਰਦਾਸ ਕੀਤੀ ਕਿ ਤਨ ਤਨ ਗੁਰੂ ਰਾਮਦਾਸ ਜੀ ਸਮੂੱਚੀ ਦੁਨੀਆ ਜਦੋਂ ਅਰਦਾਸ ਕਰਦੀ ਹੈ ਉਹ ਅਰਦਾਸ 'ਚ ਇੱਕ ਬੋਲ ਬੋਲਦੀ ਹੈ ਕਿ ਸਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਬਖਸ਼ਿਓ ਪਰ ਮੇਰੀ ਤਾਂ ਅੱਖਾਂ ਦੀ ਰੋਸ਼ਨੀ ਨਹੀਂ ਹੈ ਮੈਂ ਆਪਣੀਆਂ ਅੱਖਾਂ ਨਾਲ ਤੇਰੇ ਦਰਸ਼ਨ ਕਿਵੇਂ ਕਰਾਂ ਦੁਨੀਆ ਤਾਂ ਦੂਰ ਬੈਠ ਕੇ ਦਰਸ਼ਨਾ ਦੀ ਗੱਲ ਕਰਦੀ ਐ ਤੇ ਮੈਂ ਕਿੰਨੇ ਮਾੜੇ ਕਰਮਾ ਵਾਲੀ ਆ ਕਿ ਤੇਰੇ ਦਰ ਤੇ ਪਹੁੰਚ ਕੇ ਵੀ ਮੈਂ ਤੇਰੇ ਦਰ ਦੇ ਦਰਸ਼ਨ ਨਹੀਂ ਕਰ پا ਰਹੀ ਜਦੋਂ ਉਸ ਬੱਚੀ ਨੇ ਇਦਾਂ ਅਰਦਾਸ ਕੀਤੀ ਤਰਲਾ ਕੀਤਾ ਮਨਤਾ ਕੀਤੀਆਂ ਜਦੋਂ ਉਸਨੇ ਪਵਿੱਤਰ ਜਲ ਦੇ ਛਿੱਟੇ ਆਪਣੀਆਂ ਅੱਖਾਂ 'ਚ ਮਾਰੇ ਤੇ ਦੂਜੀ ਵਾਰੀ ਫੇਰ ਛਿੱਟੇ ਮਾਰੇ ਉਸਨੇ ਅੱਖਾਂ ਖੋਲੀਆਂ ਸਾਹਮਣੇ ਉਸ ਨੂੰ ਦਰਬਾਰ ਸਾਇਬ ਜੀ ਦੇ ਦਰਸ਼ਨ ਹੋ ਗਏ ਤੇ ਉਸ ਲੜਕੀ ਨੇ ਆਪਣੇ ਪਿਤਾ ਜੀ ਨੂੰ ਆਖਿਆ ਪਿਤਾ ਜੀ ਮੈਨੂੰ ਤਨ ਤਨ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਦਰਸ਼ਨ ਹੋ ਰਹੇ ਨੇ ਮੈਨੂੰ ਦਰਬਾਰ ਨਜ਼ਰ ਆ ਰਿਹਾ ਹੈ ਮੈਨੂੰ ਹਰਮੰਦਰ ਸਾਇਬ ਨਜ਼ਰ ਆ ਰਿਹਾ ਹੈ ਪਿਤਾ ਨੂੰ ਪ੍ਰੋਸੈ ਨਹੀਂ ਹੋਇਆ ਕਹਿੰਦਾ ਨਹੀਂ ਧੀ ਇਹ ਤੈਨੂੰ ਭੁਲੇਖਾ ਲੱਗਦਾ ਹੈ ਤੂੰ ਆਪਣੇ ਮਨ 'ਚ ਖਿਆਲ ਬਣਾਉਂਦੀ ਹੋਣੀ ਹੈ ਉਹ ਕਹਿੰਦੀ ਨਹੀਂ ਪਿਤਾ ਜੀ ਮੇਰੀਆਂ ਅੱਖਾਂ ਦੇ ਵਿੱਚ ਧੰਤਨ ਗੁਰੂ ਰਾਮਦਾਸ ਜੀ ਦੇ ਪਾਵਨ ਪਵਿੱਤਰ ਸਰੋਵਰ ਦਾ ਜਲ ਗਿਆ ਬਿਰਾਗ ਵਿੱਚ ਆਈ ਨਹੀਂ ਮੈਂ ਅਰਦਾਸ ਕੀਤੀ ਜਿਹੜੇ ਅੱਖਾਂ ਵਿੱਚ ਅਥਰੂ ਨਿਕਲੇ ਉਹਨਾਂ ਨੇ ਅੰਦਰ ਦੀ ਬਿਮਾਰੀ ਕੱਢ ਕੇ ਰੱਖ ਦਿੱਤੀ ਮੈਂ ਗੁਰੂ ਜੀ ਦੇ ਦਰਬਾਰ ਤੇ ਆ ਕੇ ਅਰਦਾਸ ਕੀਤੀ ਤਾਂ ਤਨ ਗੁਰੂ ਰਾਮਦਾਸ ਜੀ ਨੇ ਕਿਰਪਾ ਕਰਕੇ ਮੇਰੀ ਅੱਖਾਂ ਦੀ ਰੌਸ਼ਨੀ ਮੈਨੂੰ ਵਾਪਸ ਕਰ ਦਿੱਤੀ ਤੇ ਆਪਣੇ ਦਰਬਾਰ ਦੇ ਦਰਸ਼ਨ ਕਰਵਾ ਦਿੱਤੇ ਜਦੋਂ ਅਸੀਂ ਵਿਸ਼ਵਾਸ ਨਾਲ ਜਾਵਾਂਗੇ ਭਰੋਸੇ ਨਾਲ ਜਾਵਾਂਗੇ ਸਦਕ ਨਾਲ ਜਾਵਾਂਗੇ ਤਾਂ ਗੁਰੂ ਰਾਮਦਾਸ ਜੀ ਸਾਡੀ ਪਤ ਜਰੂਰ ਰੱਖਣਗੇ ਜਰੂਰ ਭਾਗ ਲਾਉਣਗੇ ਪਰ ਜਦੋਂ ਵੀ ਤੁਸੀਂ ਦਰਬਾਰ ਸਾਹਿਬ ਜਾਵੋ ਉੱਥੇ ਜਿੰਨਾ ਟਿਕਾ ਹੋ ਸਕੇ ਓਨਾ ਹੀ ਟਿਕਾਚ ਰਹੋ ਕਿਉਂਕਿ ਗੁਰੂ ਜੀ ਦੇ ਬਾਪੂ ਜੀ ਦੇ ਆਪਾਂ ਦਰਸ਼ਨ ਕਰਨੇ ਨੇ ਭਾਗਾ ਵਾਲੀ ਹੁੰਦੇ ਨੇ ਉਹ ਸਰੀਰ ਜਿਨ੍ਹਾਂ ਨੂੰ ਤਨ ਤਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦੇ ਦਰਸ਼ਨ ਇਸ਼ਨਾਨ ਨਸੀਬ ਹੁੰਦੇ ਨੇ ਅਕਸਰ ਆਪਾਂ ਕਹਿੰਦੇ ਹੁੰਨੇ ਆ ਕਿ ਸਾਡੇ ਬਜ਼ੁਰਗੇ ਤਿੰਨ ਗੱਲਾਂ ਜ਼ਰੂਰ ਕਹਿੰਦੇ ਹੁੰਦੇ ਸੀ ਤੇ ਆਪਾਂ ਨੂੰ ਵੀ ਤਨ ਤਨ ਗੁਰੂ ਰਾਮਦਾਸ ਜੀ ਨੂੰ ਚੇਤੇ ਕਰਦੇ ਹੋਏ ਇਹ ਜ਼ਰੂਰ ਬੋਲਣਾ ਚਾਹੀਦਾ ਤੇ ਦਿਹਾੜੀ 'ਚ ਜਿੰਨੀ ਵਾਰ ਵੀ ਬੋਲ ਸਕੀਏ ਕਿ ਤਨ ਤਨ ਰਾਮਦਾਸ ਗੁਰ ਧਨ ਤਨ ਰਾਮਦਾਸ ਗੁਰ ਰੱਖੀ ਗਰੀਬ ਦੀ ਲਾਜ ਕਰੀ ਨਾ ਕਿਸੇ ਦਾ ਮਹਤਾਜ ਇਹ ਤਿੰਨ ਗੱਲਾਂ ਰੋਜ਼ ਤੁਸੀਂ ਬੋਲਿਓ ਆਪਣੀ ਜੀਵਨ 'ਚ ਗੁਰੂ ਰਾਮਦਾਸ ਪਾਸ਼ਾ ਜੀ ਪਉਤ ਕਿਰਪਾ ਕਰਨਗੇ ਨਾ ਤਾਂ ਅਸੀਂ ਕਿਸੇ ਦੇ ਗੁਲਾਮ ਰਹਾਂਗੇ ਤੇ ਦੂਜੀ ਗੱਲ ਗੁਰੂ ਮਾਲਕ ਹਰ ਥਾਂ ਤੇ ਸਾਡੀ ਪਤ ਸਾਡੀ ਇੱਜ਼ਤ ਜਰੂਰ ਰੱਖਣਗੇ ਸੋ ਇਹ ਸੀਗੀ ਜੀ ਅੱਜ ਦੀ ਸੱਚੀ ਗੱਲ ਬੀਤੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ ਆਪਣੇ ਵਿਚਾਰ ਦੇਣਾ ਤੇ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜੁਰ ਲਗਵਾਉਣਾ ਮਿਲਦਿਆਂ ਫਿਰ ਨੈਕਸਟ ਵੀਡੀਓ 'ਚ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਉਂਦੇ ਰਹੋ ਹੱਸਦੇ ਰਹੋ ਵਸਦੇ ਰਹੋ ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਚ ਰੱਖਣ ਸਤਿ ਸ਼੍ਰੀ ਅਕਾਲ ਜੀ